ਥਰਡ ਗ੍ਰੇਡ ਅਤੇ ਸੈਕੰਡ ਗ੍ਰੇਡ ਪੰਜਾਬੀ ਦੀ ਤਿਆਰੀ ਇਕੱਠੀ ਕੀਤੀ ਜਾ ਸਕਦੀ ਹੈ? ਤਾਂ ਇਹਦਾ ਜਵਾਬ ਹੈ ਹਾਂ, ਬਿਲਕੁਲ ਕੀਤੀ ਜਾ ਸਕਦੀ ਹੈ। ਇਹਦੇ ਪਿੱਛੇ ਕਾਰਨ ਕੀ ਹੈ? ਜਿਹੜਾ ਸੈਕੰਡ ਗ੍ਰੇਡ ਦਾ ਪਾਠਕ੍ਰਮ ਹੈ ਅਤੇ ਥਰਡ ਗ੍ਰੇਡ ਦਾ ਪਾਠਕ੍ਰਮ ਹੈ, ਉਹ ਕਾਫੀ ਮਿਲਦਾ ਜੁਲਦਾ ਹੈ। ਸੈਕੰਡ ਗ੍ਰੇਡ ਦੇ ਪਾਠਕ੍ਰਮ ਦਾ ਜਿਹੜਾ ਪਹਿਲਾ ਭਾਗ ਹੈ, ਉਹ ਵਿਆਕਰਣ ਅਤੇ ਕੁਝ ਹੋਰ ਬਿੰਦੂ ਉਹਦੇ ਵਿੱਚ ਸ਼ਾਮਲ ਨੇ। ਥਰਡ ਗ੍ਰੇਡ ਦੇ ਪਾਠਕ੍ਰਮ ਦੇ ਵਿੱਚ ਜਿਹੜੇ ਪਹਿਲਾ ਭਾਗ ਹੈ, ਉਸ ਦੇ ਵਿੱਚ ਵੀ ਉਹੀ ਬਿੰਦੂ ਵਿਆਕਰਣ ਸ਼ਾਮਲ ਹੈ। ਹੁਣ ਅਗਰ ਆਪਾਂ ਗੱਲ ਕਰੀਏ ਸੈਕੰਡ ਗ੍ਰੇਡ ਦੇ ਪਾਠਕ੍ਰਮ ਦਾ ਜਿਹੜਾ ਤੀਜਾ ਭਾਗ ਹੈ ਹੋਰ ਥਰਡ ਗ੍ਰੇਡ ਦੇ ਪਾਠਕ੍ਰਮ ਦਾ ਜਿਹੜਾ ਦੂਜਾ ਭਾਗ ਹੈ, ਉਹ ਪੰਜਾਬੀ ਭਾਸ਼ਾ ਦੇ ਅਧਿਆਪਨ ਹੋਰ ਵਿਧੀਆਂ ਇਹਨਾਂ ਤੋਂ ਸੰਬੰਧਿਤ ਹੈਗਾ ਤੇ ਇਹ ਜਿਹੜਾ ਪਾਠਕ੍ਰਮ ਹੈ ਉਹ ਲਗਭਗ ਸਮਾਨ ਹੈ। ਕੁਝ ਬਿੰਦੂ ਥਰਡ ਗ੍ਰੇਡ 'ਚ ਵੱਖਰੇ ਨੇ, ਉਹ ਆਪਾਂ ਨੂੰ ਪੜ੍ਹਨੇ ਪੈਣਗੇ। ਹੁਣ ਇਹਨਾਂ ਵਿੱਚ ਅਸਮਾਨਤਾ ਕੀ ਹੈ? ਸੈਕੰਡ ਗ੍ਰੇਡ ਦੇ ਪਾਠਕ੍ਰਮ ਦੇ ਅੰਦਰ ਪੰਜਾਬੀ ਸਾਹਿਤ ਦਾ ਇਤਿਹਾਸ ਆਉਂਦਾ ਹੈ, ਜਿਹੜਾ ਕਿ ਥਰਡ ਗ੍ਰੇਡ ਦੇ ਵਿੱਚ ਨਹੀਂ ਆਉਂਦਾ। ਇਹ ਲੰਬਾ ਚੌੜਾ ਪਾਠਕ੍ਰਮ ਹੈ। ਸੈਕੰਡ ਗ੍ਰੇਡ ਦਾ ਲਗਭਗ ਪੇਪਰ ਇੱਥੋਂ ਹੀ ਆਉਂਦਾ ਹੈਗਾ ਔਰ ਉਹ ਹੋਣਾ ਵੀ ਚਾਹੀਦਾ ਕਿਉਂਕਿ ਉਹਨੇ ਵਰਿਸ਼ਠ ਅਧਿਆਪਕ ਬਣਨਾ ਹੈ। ਇਹ ਇੱਕ ਵੱਖਰੀ ਗੱਲ। ਪਰੰਤੂ ਜੇ ਹੁਣ ਆਪਾਂ ਗੱਲ ਕਰੀਏ ਕਿ ਸੈਕੰਡ ਗ੍ਰੇਡ ਪੰਜਾਬੀ ਦੀ ਅਗਰ ਤੁਸੀਂ ਤਿਆਰੀ ਕਰ ਰਹੇ ਹੋ, ਤਾਂ ਉਹਦੇ ਵਿੱਚ ਐਲ ਟੂ ਪੰਜਾਬੀ ਦੀ, ਥਰਡ ਗ੍ਰੇਡ ਪੰਜਾਬੀ ਦੀ ਤਿਆਰੀ ਤੁਹਾਡੀ ਆਪਣੇ ਆਪ ਹੋ ਜਾਵੇਗੀ, ਕਿਉਂਕਿ ਉਹਦੇ 'ਚ ਵੀ ਜੀਕੇ ਆਣਾ, ਥਰਡ ਗ੍ਰੇਡ 'ਚ ਵੀ ਜੀਕੇ ਆਣਾ। ਸੈਕੰਡ ਗ੍ਰੇਡ 'ਚ ਪੰਜਾਬੀ ਆਣੀ ਹੈ, ਉਹਦੀ ਤਿਆਰੀ ਦੇ ਨਾਲ ਥਰਡ ਗ੍ਰੇਡ ਦੀ ਪੰਜਾਬੀ ਦੀ ਤਿਆਰੀ ਹੈ ਤੁਹਾਡੀ, ਉਹ ਆਪਣੇ ਆਪ ਹੋ ਜਾਵੇਗੀ। ਔਰ ਦੂਜੀ ਜਿਹੜੀ ਖਾਸ ਗੱਲ ਹੈ, ਆਪਣੇ ਕੋਲ ਸਮਾਂ ਵੀ ਕਾਫੀ ਹੈ, ਤਿੰਨ ਚਾਰ ਮਹੀਨੇ ਦਾ ਸਮਾਂ ਹੈਗਾ ਤੇ ਆਹ ਸਮਾਂ ਕਾਫੀ ਹੁੰਦਾ ਹੈਗਾ। ਪਹਿਲਾਂ ਆਪਾਂ ਸੈਕੰਡ ਗ੍ਰੇਡ ਦਾ ਪੇਪਰ ਦਈਏ, ਆਪਣੀ ਤਿਆਰੀ ਕਾਫੀ ਲੰਬੀ ਚੌੜੀ ਹੋ ਚੁੱਕੀ ਹੋਵੇਗੀ। ਥਰਡ ਗ੍ਰੇਡ ਦੀ ਤਿਆਰੀ ਲਈ ਆਪਾਂ ਨੂੰ ਜ਼ਿਆਦਾ ਸਮਾਂ ਹੈ ਉਹ ਨਹੀਂ ਲੱਗੇਗਾ। ਤਾਂ ਉਸ ਤੋਂ ਬਾਅਦ ਆਪਣੇ ਕੋਲ ਤਿੰਨ ਚਾਰ ਮਹੀਨੇ ਦਾ ਸਮਾਂ ਹੋਵੇਗਾ ਔਰ ਆਪਾਂ ਟਿਕਾ ਕੇ ਥਰਡ ਗ੍ਰੇਡ ਦੀ ਤਿਆਰੀ ਹੈ ਉਹ ਆਪਾਂ ਕਰੀਏ ਤੇ ਆਪਣੇ ਕੋਲ ਬਿਹਤਰੀਨ ਆਪਸ਼ਨ ਨੇ ਸੈਕੰਡ ਗ੍ਰੇਡ, ਥਰਡ ਗ੍ਰੇਡ ਦੀ। ਤੇ ਮੇਰਾ ਵਿਚਾਰ ਇਹ ਰਹੇਗਾ ਕਿ ਤੁਸੀਂ ਪਹਿਲਾਂ ਸੈਕੰਡ ਗ੍ਰੇਡ ਦੀ ਤਿਆਰੀ ਕਰੋ ਜ਼ਬਰਦਸਤ ਤਰੀਕੇ ਨਾਲ, ਸੈਕੰਡ ਗ੍ਰੇਡ ਦਾ ਪੇਪਰ ਦਿਓ ਔਰ ਉਸ ਤੋਂ ਬਾਅਦ ਥਰਡ ਗ੍ਰੇਡ ਦੀ ਤਿਆਰੀ ਕਰੋ ਤਾਬੜਤੋੜ ਔਰ ਫਿਰ ਥਰਡ ਗ੍ਰੇਡ ਪੰਜਾਬੀ ਦਾ ਪੇਪਰ ਦਿਓ। ਬਾਕੀ ਤੁਹਾਡੀ ਮਰਜ਼ੀ। ਧੰਨਵਾਦ।